4-400 ਵਾਲੇ ਸੂਟ ਅਸੀਂ ਦੇ ਰਹੇ ਹਾਂ 2-200 ਵਿੱਚ ਅਤੇ 5-500 ਵਾਲੇ ਸੂਟ ਦੇ ਰਹੇ ਹਾਂ ਅਸੀਂ 250-250 ਵਿੱਚ, ਵਿਦ ਕਾਟਨ ਦਾ ਦੁਪੱਟਾ, ਕਾਟਨ ਦਾ ਸੂਟ। 600 ਵਾਲਾ ਸੂਟ ਅਸੀਂ ਦੇ ਰਹੇ ਹਾਂ 3-300 ਵਿੱਚ।
Faridkot ਦੇ ਵਿੱਚ ਲੱਗਣ ਜਾ ਰਹੀ ਜੀ ਇਸ ਸਾਲ ਦੀ ਸਭ ਤੋਂ ਵੱਡੀ ਸਮਰ ਸੇਲ। ਸਾਰੇ ਕੱਪੜੇ ਮਿਲਣ ਜਾ ਰਹੇ ਆ ਅੱਧੇ ਅੱਧੇ ਰੇਟਾਂ ਤੇ।
ਸਰ, ਕੱਲੇ ਕੱਪੜੇ ਹੀ ਅੱਧੇ ਰੇਟਾਂ ਤੇ ਨਹੀਂ ਮਿਲਣਗੇ, ਤੁਹਾਨੂੰ ਨਾਲ ਏਅਰਪੋਡਸ ਵੀ ਫ੍ਰੀ ਮਿਲਣਗੇ। ਇਹ ਸਾਡੀ ਸੇਲ ਗਰਮੀਆਂ ਦੀ ਸਭ ਤੋਂ ਵੱਡੀ ਸੇਲ ਹੈ। ਘਰ ਪਾਉਣ ਵਾਲੇ ਕੁੜਤੇ ਪਜਾਮੇ 150 ਦੇ ਵਿੱਚ।
ਮੈਡਮ, 1 ਮੀਟਰ?
ਨਹੀਂ ਸਰ, 5 ਮੀਟਰ। ਆਹ ਸੂਟ ਦੇਖੋ, 750 ਦਾ ਸੂਟ ਅਸੀਂ ਦੇ ਰਹੇ ਹਾਂ 350 ਦੇ ਵਿੱਚ।
ਮੈਡਮ, ਆ ਏਅਰਪੋਡ ਵੀ ਦੇਣੇ ਨਾਲ?
ਹਾਂਜੀ ਸਰ, ਪਰ ਇਹ ਏਅਰਪੋਡਸ ਸਿਰਫ 10 ਦਿਨ ਤੱਕ ਮਿਲਣਗੇ। 100 ਵਾਲਾ ਟਾਵਲ ਅਸੀਂ ਦਵਾਂਗੇ 65 ਵਿੱਚ ਤੇ 65 ਵਾਲਾ ਅਸੀਂ ਦਵਾਂਗੇ 50 ਰੁਪਏ ਵਿੱਚ। ਫੁੱਲ ਹੈਵੀ ਚਾਦਰ 600 ਵਿੱਚ ਮਿਲਣ ਵਾਲੀ ਅਸੀਂ ਦਵਾਂਗੇ 300 ਦੀ ਤੇ ਵਿਦ ਪਿੱਲੋ ਕਵਰ। ਸਾਡੇ ਕੋਲ ਸਟਾਕ ਸਰ ਬਹੁਤ ਪਿਆ ਏ, ਪਰ ਜਦੋਂ ਇਹ ਸਟਾਕ ਖਤਮ ਤੇ ਸੇਲ ਖਤਮ। ਆ ਚੱਕੋ 550 ਦੀ ਪੈਂਟ ਸ਼ਰਟ, ਇੱਕ ਨਾਲ ਇੱਕ ਫ੍ਰੀ। ਆ 500 ਦੀ ਪੈਂਟ ਸ਼ਰਟ, ਇੱਕ ਨਾਲ ਇੱਕ ਫ੍ਰੀ। ਆ 400 ਦੀ ਪੈਂਟ ਸ਼ਰਟ, ਇੱਕ ਨਾਲ ਇੱਕ ਫ੍ਰੀ। ਆ ਸਾਡੇ ਕੋਲ ਸੂਟ ਸਰ 200-250 ਬਚਿਆ ਹੋਇਆ ਏ। 250 ਦਾ ਸੂਟ ਅਸੀਂ ਇਹ ਵੀ ਦੇ ਦਾਂਗੇ 100 ਰੁਪਏ ਦੇ ਵਿੱਚ।
5 ਮੀਟਰ?
ਹਾਂਜੀ ਸਰ, ਸ਼ਾਦੀਆਂ ਵਿੱਚ ਲੈਣ ਦੇਣ ਵਾਲੇ ਸੂਟ ਵੀ ਅਸੀਂ ਤੁਹਾਨੂੰ ਅੱਧੇ ਅੱਧੇ ਰੇਟਾਂ 'ਚ ਦੇ ਦਾਂਗੇ। 10 ਦਿਨ ਵਾਸਤੇ ਪੱਗਾਂ 70 ਰੁਪਏ ਵਿੱਚ ਮਿਲਣ ਵਾਲੀਆਂ ਅਸੀਂ ਦਵਾਂਗੇ 50 ਵਿੱਚ, 50 ਵਿੱਚ ਮਿਲਣ ਵਾਲੀਆਂ ਪੱਗਾਂ ਅਸੀਂ ਦਵਾਂਗੇ 40 ਰੁਪਏ ਵਿੱਚ। ਜੇ ਕੋਈ ਮੇਰੀ ਭੈਣ ਕਾਟਨ ਦਾ ਦੁਪੱਟਾ ਲੈਣਾ ਚਾਹੁੰਦੀ ਹੈ, 200 ਦਾ ਦੁਪੱਟਾ ਅਸੀਂ ਦਵਾਂਗੇ 100 ਦੇ ਵਿੱਚ। ਇਹ ਕੈਮਰਿਕ ਦਾ ਵੱਡੇ ਪਣੇ ਦਾ ਸੂਟ ਹੈ। ਪਹਿਲਾਂ ਅਸੀਂ ਇਹ 500 ਦਾ, 600 ਦਾ, 700 ਦਾ ਵੇਚਦੇ ਸੀ, ਹੁਣ ਅਸੀਂ ਇਹ ਸਾਰੇ ਸੂਟ 300 ਰੁਪਏ ਵਿੱਚ।
ਮੈਡਮ, ਕੋਈ ਵੀ ਲੈ ਲਓ 300?
ਹਾਂਜੀ ਸਰ, ਕੋਈ ਵੀ ਲੈ ਲਓ। ਕੁੜਤੇ ਪਜਾਮੇ ਦੀ ਸਭ ਤੋਂ ਵੱਡੀ ਸੇਲ, 1000 ਵਾਲਾ ਕੁੜਤਾ ਪਜਾਮਾ ਅਸੀਂ ਦਵਾਂਗੇ 500 ਦੇ ਵਿੱਚ, 800 ਵਾਲਾ ਕੁੜਤਾ ਪਜਾਮਾ ਅਸੀਂ ਦਵਾਂਗੇ 400 ਦੇ ਵਿੱਚ ਤੇ 600 ਵਾਲਾ ਕੁੜਤਾ ਪਜਾਮਾ ਅਸੀਂ ਦਵਾਂਗੇ 300 ਦੇ ਵਿੱਚ।
ਮੈਡਮ, 5 ਮੀਟਰ?
ਨਹੀਂ ਸਰ, 5.5 ਮੀਟਰ।
ਏਅਰਪੋਡ ਵੀ ਨਾਲ?
200 ਦਾ ਟਾਵਲ, ਜੇ ਤੁਸੀਂ ਦੋ ਲਵੋਗੇ ਤੇ ਨਾਲ ਇੱਕ ਫ੍ਰੀ। 1200 ਵਾਲਾ ਸੂਟ ਅਸੀਂ ਦੇ ਰਹੇ ਹਾਂ 600 ਦੇ ਵਿੱਚ, 800 ਵਾਲਾ ਮਿਲਣ ਵਾਲਾ ਸੂਟ ਅਸੀਂ ਦੇ ਰਹੇ ਹਾਂ 400 ਦੇ ਵਿੱਚ।
ਪੂਰੀ ਦੁਕਾਨ ਅੱਧੇ ਰੇਟ?
ਹਾਂਜੀ ਸਰ, ਪੂਰੀ ਦੁਕਾਨ ਅੱਧੇ ਰੇਟ, ਪਰ ਇਹ ਸਿਰਫ 10 ਦਿਨ ਤੱਕ ਹੈ। ਬ੍ਰਾਂਡਡ ਸੂਟ ਸਰ, ਰਾਮਟੈਕਸ ਦਾ, ਏਕੇ ਟੈਕਸ ਦਾ 2000 ਦਾ ਮਿਲ ਜੂਗਾ ਸਾਡੇ ਕੋਲ 1000 ਦਾ ਤੇ 1000 ਦਾ ਮਿਲ ਜੂਗਾ 700 ਚ। ਸਭ ਤੋਂ ਜ਼ਿਆਦਾ ਟ੍ਰੈਂਡਿੰਗ ਵਿੱਚ ਵਿਕਣ ਵਾਲੇ ਸੂਟ ਚਿਕਨ ਪਲਾਜ਼ੋ ਸੂਟ। ਪਹਿਲਾਂ ਅਸੀਂ ਦਿੰਦੇ ਸੀ ਇਹ 850 ਦਾ ਸੂਟ, ਹੁਣ ਅਸੀਂ ਦਵਾਂਗੇ ਇਹ 350 ਦਾ ਸੂਟ। ਰਾਜਸਥਾਨੀ ਬੈੱਡ ਸ਼ੀਟਾਂ ਵੀ, 800 ਦੀ ਬੈੱਡ ਸ਼ੀਟ ਅਸੀਂ ਦਵਾਂਗੇ 400 ਦੇ ਵਿੱਚ। ਜਿੰਨਾ ਭੈਣਾਂ ਨੇ ਬੁਟੀਕ ਵਾਲੀਆਂ ਨੇ ਪਲੇਨ ਸਟੱਫ ਲੈਣਾ ਏ ਵਰਕ ਕਰਾਉਣ ਵਾਸਤੇ ਜਾਂ ਪੇਂਟ ਕਰਾਉਣ ਵਾਸਤੇ, ਉਹ ਵੀ ਸਾਡੇ ਕੋਲ ਅੱਧੇ ਅੱਧੇ ਰੇਟਾਂ ਤੇ ਮਿਲ ਜਾਣਗੇ। ਵਿਆਹ ਸ਼ਾਦੀਆਂ ਵਾਲੇ ਸੂਟ ਸਰ ਅਸੀਂ ਅੱਧੇ ਅੱਧੇ ਰੇਟਾਂ ਤੇ ਦੇ ਦਾਂਗੇ। 4000 ਵਾਲਾ 2000 ਵਿੱਚ, 2000 ਵਾਲਾ ਅਸੀਂ ਦੇ ਦਾਂਗੇ 1000 ਵਿੱਚ।
1000 ਵਾਲਾ?
1000 ਵਾਲਾ ਸਰ ਅਸੀਂ 500 ਵਿੱਚ ਦੇ ਦਾਂਗੇ। ਜੋ ਵੀ ਬੰਦਾ ਸਾਡੇ ਕੋਲ ਸ਼ਾਪਿੰਗ ਕਰਨ ਵਾਸਤੇ ਆਊਗਾ, 5000 ਦੀ ਸ਼ਾਪਿੰਗ ਦੇ ਨਾਲ ਏਅਰਪੋਡਸ ਫ੍ਰੀ।
ਮੈਡਮ, ਇਹ ਸਾਰਿਆਂ ਨੂੰ ਦੇਣੇ ਆਪਾਂ?
ਹਾਂਜੀ ਸਰ, ਸਾਰਿਆਂ ਨੂੰ ਦੇਵਾਂਗੇ, ਪਰ ਇਹ ਸਿਰਫ 10 ਦਿਨ ਤੱਕ ਮਿਲਣਗੇ, ਬਾਅਦ ਵਿੱਚ ਆ ਕੇ ਸਾਡੇ ਨਾਲ ਕੋਈ ਵੀ ਲੜੇ ਨਾ। ਵਿਆਹ ਸ਼ਾਦੀਆਂ ਵਿੱਚ ਪਾਉਣ ਵਾਲਾ ਬ੍ਰਾਂਡਡ ਕੁੜਤਾ ਪਜਾਮਾ 600 ਰੁਪਏ ਮੀਟਰ ਵਾਲਾ ਤੁਹਾਨੂੰ ਮਿਲੂਗਾ 300 ਰੁਪਏ ਮੀਟਰ ਦੇ ਵਿੱਚ, 500 ਰੁਪਏ ਮੀਟਰ ਵਾਲਾ ਮਿਲੂਗਾ ਤੁਹਾਨੂੰ 250 ਰੁਪਏ ਮੀਟਰ ਦੇ ਵਿੱਚ, ਪਰ ਇਹ ਸਿਰਫ 10 ਦਿਨਾਂ ਵਿੱਚ ਹੈ, ਮਤਲਬ 10 ਦਿਨਾਂ ਦੇ ਵਿੱਚ।
ਮੈਡਮ, ਆ ਵੀ ਇੱਕ ਨਾਲ ਇੱਕ ਫ੍ਰੀ?
ਨਹੀਂ ਸਰ, ਇਹ ਇੱਕ ਨਾਲ ਅਸੀਂ ਤੁਹਾਨੂੰ ਦੋ ਫ੍ਰੀ ਦਵਾਂਗੇ।
ਆ ਵੀ?
ਇਹ ਵਾਲੀਆਂ ਨਹੀਂ ਸਰ, ਇਹ ਅਸੀਂ ਤੁਹਾਨੂੰ ਇੱਕ ਨਾਲ ਤਿੰਨ ਫ੍ਰੀ ਦਵਾਂਗੇ।
ਨਾਲ ਏਅਰਪੋਡ।